ਅਹ ਦੋਸਤੋ, ਸਤਿ ਸ਼੍ਰੀ ਅਕਾਲ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੀਆਂ ਤੁਕਾਂ, ਮਰਨ ਲਿਖਾਏ ਮੰਡਲ ਮੈਂ ਆਏ, ਤੇ ਨਾਲ ਹੀ ਗੁਰਬਾਣੀ ਵਿੱਚ ਉਚਾਰਿਆ ਗਿਆ ਹੈ ਕਿ ਆਪਾਂ ਇਸ ਸੰਸਾਰ ਦੇ ਵਿੱਚ ਆਏ ਹਾਂ ਤਾਂ ਇੱਕ ਨਾ ਇੱਕ ਦਿਨ ਹਰੇਕ ਨੇ ਇੱਥੋਂ ਜਾਣਾ ਹੈ। ਸਭਨਾ ਸੋਰੇ ਵੰਜਣਾ ਸਭ ਮੁਕਲਾਵਨ ਹਾਰ। ਬੜੀ ਸੋਹਣੀ ਐਗਜ਼ਾਮਪਲ ਦਿੰਦੇ ਆ ਗੁਰੂ ਸਾਹਿਬ ਕਿ ਇਸ ਸੰਸਾਰ ਨੂੰ ਇੱਕ ਪੇਕੇ ਰੂਪੀ ਦਾ ਰੂਪ ਦਿੱਤਾ ਹੈ ਕਿ ਆਪਾਂ ਅੰਤ ਵਿੱਚ ਜਿਵੇਂ ਇੱਕ ਕੁੜੀ ਸਹੁਰੇ ਜਾਂਦੀ ਹੈ ਤਾਂ ਉਸ ਤਰ੍ਹਾਂ ਸਾਰਿਆਂ ਨੇ ਸਹੁਰੇ ਜਾਣਾ ਹੈ। ਉਹ ਸਹੁਰਾ ਪਰਿਵਾਰ ਕਿਹੜਾ ਹੈ, ਸਹੁਰਾ ਪਿੰਡ ਕਿਹੜਾ ਹੈ, ਉਹ ਅਕਾਲ ਪੁਰਖ ਕੋਲ, ਉਹ ਰਾਮ ਕੋਲ, ਉਹ ਕ੍ਰਿਸ਼ਨ ਕੋਲ, ਉਹ ਮਹਾਰਾਜ ਕੋਲ ਆਪਾਂ ਇੱਕ ਨਾ ਇੱਕ ਦਿਨ ਜਾਣਾ ਹੈ। ਹਰੇਕ ਧਾਰਮਿਕ ਗ੍ਰੰਥ ਦੇ ਵਿੱਚ ਜੇ ਮੈਂ ਗੱਲ ਕਰਾਂ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸਾਡੇ ਗੀਤਾ ਦੀ, ਸਾਡੇ ਰਾਮਾਇਣ ਜੀ ਦੀ, ਸਾਡੇ ਹੋਰ ਧਾਰਮਿਕ ਗ੍ਰੰਥਾਂ ਦੀ, ਤਾਂ ਹਰੇਕ ਦੇ ਵਿੱਚ ਲਿਖਿਆ ਹੈ ਕਿ ਆਪਾਂ ਇੱਕ ਨਾ ਇੱਕ ਦਿਨ ਮਰਨਾ ਜ਼ਰੂਰ ਹੈ। ਮਰਨਾ ਸਚਾਈ ਹੈ, ਜਿਉਣਾ ਝੂਠ ਹੈ। ਤਾਂ ਦੋਸਤੋ, ਇੱਥੇ ਗੋਨਿਆਣਾ ਮੰਡੀ ਦੇ ਵਿੱਚ ਜੇ ਮੈਂ ਅੱਜ ਗੱਲ ਕਰਾਂ ਤਾਂ ਇਸ ਵੇਲੇ ਮੈਂ ਸ਼੍ਰੀ ਦੁਰਗਾ ਮੰਦਿਰ ਦੇ ਵਿੱਚ ਸਥਿਤ ਹਾਂ, ਇੱਥੇ ਖੜਾ ਤੁਹਾਨੂੰ ਲਾਈਵ ਹੋ ਰਿਹਾ, ਰੂਬਰੂ ਹੋ ਰਿਹਾ। ਤਾਂ ਇੱਕ ਸੰਮਤੀ ਹੈ ਜਿਹੜੀ ਕਿ ਸ- ਸਮਾਜ ਸੇਵਾ ਦੇ ਕੰਮ ਬਹੁਤ ਕਰਦੀ ਹੈ। ਤਾਂ ਜੇ ਮੈਂ ਗੱਲ ਕਰਾਂ ਤਾਂ ਇਹਦੇ ਮੇਰੇ ਮਗਰ ਇੱਕ ਤੁਸੀਂ ਅੰਤਿਮ ਵੈਨ ਜਿਹੜੀ ਅਹ, ਅੰਤਿਮ ਯਾਤਰਾ ਵੈਨ ਹੈ, ਇਹ ਕਿਹਨਾਂ ਨੇ ਗੋਨਿਆਣਾ ਨਿਵਾਸੀਆਂ ਦੇ ਲਈ ਸੇਵਾ ਦਾ ਉਪਰਾਲਾ ਕੀਤਾ ਹੈ। ਠੀਕ ਹੈ, ਮਹਾਰਾਜ ਦੇ ਹੱਥ ਨੇ ਮਰਨਾ ਜਿਉਣਾ, ਜਿੰਨੀ ਉਮਰ ਲਿਖੀ ਹੈ ਉਨੀ ਭੋਗ ਕੇ ਹੀ ਜਾਣੀ ਹੈ। ਤਾਂ ਇੱਕ ਨਾ ਇੱਕ ਦਿਨ ਆਪਾਂ ਨੇ ਇਸ, ਮੈਂ ਕਹਿ ਸਕਦਾ ਕਿ ਮੈਨੂੰ ਤਾਂ ਜੇ ਜਾਣਾ ਹੈ ਤਾਂ ਇਸ ਵੈਨ ਦਾ ਸਹਾਰਾ ਲੈਣਾ ਹੀ ਪਵੇਗਾ। ਤਾਂ ਆ ਜਿਹੜੀਆਂ ਸਵਾਮੀ ਵਿਵੇਕਾਨੰਦ ਮਾਨਵ ਸੇਵਾ ਸੰਮਤੀ ਰਜਿਸਟਰਡ ਗੋਨਿਆਣਾ ਮੰਡੀ, ਇਹਨਾਂ ਨੇ ਇੱਕ ਵੈਨ ਲੋਕ ਸਮਰਪਿਤ ਕੀਤੀ ਹੈ। ਤਾਂ ਪਹਿਲਾਂ ਮੈਂ ਤੁਹਾਨੂੰ ਇਸ ਸੰਮਤੀ ਦੇ ਮੈਂਬਰ ਸਾਹਿਬਾਨ ਦਿਖਾਵਾਂ ਮਗਰ। ਇਹ ਸਾਡੇ ਗੋਨਿਆਣਾ ਮੰਡੀ ਦੇ, ਜੇ ਮੈਂ ਕਹਿ ਸਕਦਾ ਕਿ ਪੂਰੀ ਕਰੀਮ ਹੈ ਜਿਹੜੀ ਇਹ ਗੋਨਿਆਣਾ ਮੰਡੀ ਦੀ ਖੜੀ ਹੈ। ਇਹ ਕਿਸੇ ਵੀ ਲਾਲਚ ਕਰਕੇ ਇਹ ਸੇਵਾ ਨਹੀਂ ਕਰਦੇ। ਤਾਂ ਇੱਥੇ ਗੋਬਿੰਦ ਰਾਮ ਜੀ ਪ੍ਰਧਾਨ ਜੀ ਨੇ ਸਾਬਕਾ ਨਗਰ ਕੌਂਸਲ ਦੇ, ਰਮੇਸ਼ ਕੁਮਾਰ ਮੱਟੂ ਜੀ ਨੇ, ਸਾਡੇ ਸਿੰਘ ਸਾਹਿਬਾਨ ਨੇ, ਇੱਧਰ ਸਾਰੇ ਨੇ, ਸੰਦੀਪ ਕੁਮਾਰ ਸੀਟੂ ਜੀ ਖੜੇ ਨੇ, ਇਹ ਸਾਰੀਆਂ ਮੌਜੂਦ ਹਸਤੀਆਂ ਖੜੀਆਂ ਹੈ। ਇਹਨਾਂ ਸ਼ਖਸੀਅਤਾਂ ਨੇ ਕਦੇ ਵੀ ਕੋਈ ਲਾਲਚ ਨਹੀਂ ਕੀਤਾ, ਉਹ ਨਿਰੰਤਰ ਸੇਵਾ ਕੀਤੀ ਹੈ ਗੋਨਿਆਣਾ ਮੰਡੀ ਦੀ ਔਰ ਸਮਾਜ ਸੇਵਾ ਦੀ। ਤਾਂ ਇਹ ਅੰਤਿਮ ਅਹ, ਯਾਤਰਾ ਵੈਨ ਇੱਕ ਮੈਂ ਕਹਿ ਸਕਦਾ ਕਿ ਲੋੜ ਵੀ ਸੀ ਗੋਨਿਆਣਾ ਮੰਡੀ ਦੇ ਵਿੱਚ, ਕਿਉਂਕਿ ਅਸੀਂ ਦੇਖਦੇ ਹਾਂ ਅ, ਜਦੋਂ ਜਾਂਦੇ ਹਾਂ ਕਿਸੇ ਦੇ ਦੁੱਖ ਸੁੱਖ ਤੇ, ਤਾਂ ਇਹ ਚੀਜ਼ਾਂ ਉਹ ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਸੀ। ਤਾਂ ਇਹ ਅੱਜ ਇਹਨਾਂ ਨੇ, ਇਸ ਸੰਮਤੀ ਨੇ ਲੋਕਾਂ ਨੂੰ ਸਮਰਪਿਤ ਕੀਤੀ ਹੈ। ਔਰ ਠੀਕ ਹੈ, ਜਿਨ੍ਹਾਂ ਨੂੰ ਵੀ ਜਦੋਂ ਵੀ ਆਪਾਂ ਜਦੋਂ ਇਸ ਸੰਸਾਰ ਨੂੰ ਅਲਵਿਦਾ ਕਹਿਣਾ ਹੈ ਤਾਂ ਆਪਾਂ ਕਿਤੇ ਨਾ ਕਿਤੇ ਪਹਿਲਾਂ ਪੌੜੀ ਦਾ ਸਹਾਰਾ ਲੈਂਦੇ ਸੀ, ਉਹ ਆਪਾਂ ਸ਼ਮਸ਼ਾਨ ਘਾਟ ਚੋਂ ਮੰਗਾਉਂਦੇ ਸੀ, ਤਾਂ ਸਮਾਂ ਬਦਲਦਾ ਗਿਆ ਤੇ ਸਮੇਂ ਦੇ ਨਾਲ ਤਬਦੀਲੀਆਂ ਆਈਆਂ। ਤਾਂ ਇਹਨਾਂ ਨਾਲ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਅਹ ਗੱਲ ਕਰ ਲੈਂਦੇ ਆਪਾਂ। ਅਹ ਹਾਂਜੀ ਵੀਰ ਜੀ, ਇਹ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜਾ ਸਮਾਜ ਸੇਵਾ ਦੇ ਵਿੱਚ ਇਹ ਉਪਰਾਲਾ ਜਿਹੜਾ ਇੱਕ ਨਵਾਂ ਹੋਰ ਤੁਸੀਂ ਕਰਤਾ?
ਅਹ ਦੇਖੋ ਜੀ, ਇਹ ਪੂਰੇ ਨਗਰ ਨੂੰ, ਪੂਰੀ ਮੰਡੀ ਨੂੰ ਲੋੜ ਸੀ। ਇਸ ਤੋਂ ਪਹਿਲਾਂ ਇੱਕ ਵੈਨ ਸੀ ਜਿਹੜੀ ਉਹ ਕੰਡਮ ਹੋ ਗਈ ਸੀ।
ਜੀ।
ਉਹ ਵੈਨ ਦੇ ਉੱਤੇ ਇਸ ਵੇਲੇ ਖਤਰਾ ਸੀ ਕਿ ਹੋਰ ਮਤਲਬ ਨੁਕਸਾਨ ਹੋ ਸਕਦਾ ਸੀ।
ਜੀ।
ਤੋਂ ਵਿਚਾਰ ਆਇਆ ਵੀ ਜਿਹੜੀ ਇਹ ਭਵਾਨੀ- ਭਵਾ- ਸਵਾਮੀ ਵਿਵੇਕਾਨੰਦ ਮਾਨਵ ਸੇਵਾ ਸੰਮਤੀ ਹੈ, ਸਾਡੇ ਕੋਲ ਹੋਰ ਵੀ ਸੰਸਥਾਵਾਂ ਨੇ ਇਹ ਪਹੁੰਚ ਕਰੀ ਕਿ ਆਪਾਂ ਸਾਰੇ ਜਾਣੇ ਰਲ ਕੇ ਇੱਕ ਵੈਨ ਲੈ ਕੇ ਆਈਏ।
ਜੀ ਜੀ ਹੂੰ
ਤਾਂ ਫਿਰ ਅਸੀਂ ਵਿਚਾਰ ਕਰਕੇ ਸਾਰੀਆਂ ਸੰਸਥਾਵਾਂ ਨੇ, ਜਿੰਨੇ ਵੀ ਮੰਡੀ ਦੇ ਵਿੱਚ ਹੈਗੇ ਨੇ, ਤੇ ਦਾਨਵੀਰ ਸੱਜਣਾ ਨੇ ਦਾਨ ਦਿੱਤਾ, ਤਾਂ ਫਿਰ ਅਸੀਂ ਇਹ ਗੱਡੀ ਖਰੀਦੀ, ਉਹਦੇ ਬਾਡੀ ਲਾਈ ਹੈ। ਅੱਜ ਇਹ ਗੱਡੀ ਲੋਕਾਂ ਨੂੰ ਅਸੀਂ ਸਮਰਪਿਤ ਕਰਤੀ ਹੈ। ਜੇਕਰ ਕਿਸੇ ਨੂੰ ਵੀ ਲੋੜ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਸੰਪਰਕ ਨੰਬਰ ਤੁਹਾਡੇ ਕੋਲੇ ਸਾਰਿਆਂ ਦੇ ਹੈਗੇ ਨੇ। ਬਾਕੀ ਦਾਨਵੀਰ ਸੱਜਣਾਂ ਦਾ, ਜਿਹੜੇ ਸੱਜਣ ਨੇ, ਉਹਨਾਂ ਦਾ ਸਾਡੇ ਵੱਲੋਂ ਤਹਿ ਦਿਲੋਂ ਬਹੁਤ ਬਹੁਤ ਸ਼ੁਕਰ ਹੈ।
ਠੀਕ ਹੈ ਜੀ। ਤਾਂ ਇੱਥੇ ਮੈਂ ਜੇ ਗੱਲ ਕਰਾਂ ਤਾਂ ਇੱਕ ਚਿਹਰਾ ਸੰਦੀਪ ਕੁਮਾਰ ਸੀਟੂ, ਜਿਨ੍ਹਾਂ ਨੇ ਪਹਿਲਾਂ ਇੱਥੇ ਮੈਂ ਅਹ, ਚਲਾਈ ਵੈਨ ਵੀ ਚਲਾਉਂਦੇ ਰਹੇ, ਇਹਨਾਂ ਨੇ ਐਂਬੂਲੈਂਸ ਵੀ ਚਲਾਉਂਦੇ ਰਹੇ, ਸਮਾਜ ਸੇਵਾ ਦੇ ਵਿੱਚ ਕੰਮ ਵੀ ਕਰਦੇ ਰਹੇ। ਤਾਂ ਸੰਦੀਪ ਕੁਮਾਰ ਜੀ, ਇਹ- ਇਹਨਾਂ ਨੂੰ ਚਲਾਉਣ ਦਾ ਸਿਸਟਮ ਔਰ ਅ, ਇੱਧਰ ਮਤਲਬ ਕਿ ਇਹਨਾਂ ਨੂੰ ਨਿਭਾਉਣ ਦਾ, ਇਸ ਸੇਵਾ ਨੂੰ ਕਿਵੇਂ ਹੈ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਿਤਪਾਲ ਸਿੰਘ ਜੀ, ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ।
Thank you brother, thank you.
ਅਸੀਂ ਧੰਨਵਾਦ ਕਰਦੇ ਹਾਂ ਸ਼੍ਰੀ ਗੋਬਿੰਦ ਰਾਮ ਜੀ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹੈ ਇੱਕ ਵਾਰ ਤੋਂ ਫੇਰ ਸੇਵਾ ਕਰਨ ਦਾ।
ਜੀ। ਜੀ।
ਮੈਂ ਕੋਈ ਫੰਡ ਵਗੈਰਾ ਤਾਂ ਬਾਹਲਾ ਨਹੀਂ ਦੇ ਸਕਦਾ ਸੀ, ਇੱਕ ਗਰੀਬ ਜਿਹਾ ਬੰਦਾ ਹੈ, ਪਰ ਮੈਂ ਆਪਦੇ ਤਨ ਨਾਲ ਸੇਵਾ ਜੋ ਕਰ ਸਕਦਾ ਹੈ।
ਜੀ। ਜੀ।
ਪ੍ਰਧਾਨ ਜੀ ਜੋ ਵੀ ਡਿਊਟੀ ਮੇਰੀ ਲਾਉਣਗੇ, ਮੈਂ ਪਹਿਲਾਂ ਵੀ ਐਂਬੂਲੈਂਸ ਜਿਵੇਂ ਤੁਸੀਂ ਕਿਹਾ ਵੀ ਚਲਾਉਂਦਾ ਰਿਹਾ ਤੇ ਮੈਂ ਉਹ ਹੁਣ ਵੀ ਸੇਵਾ ਉਵੇਂ ਹੀ ਕਰਦਾ ਰਹੂੰਗਾ।
ਜੀ
ਜਿਹੜੀ ਵੀ ਮੇਰੀ ਸੇਵਾ ਇਹ ਲਾਉਣਗੇ, ਉਹ ਤਨਦੇਹੀ ਨਾਲ ਨਿਭਾਊਂਗਾ।
ਓਕੇ, ਤਾਂ ਇੱਥੇ ਮੈਂ ਦੱਸ ਦੇਵਾਂ ਕਿ ਇਹਨਾਂ ਨੇ ਇੱਕ ਡਰਾਈਵਰ ਵੀ ਰੱਖਿਆ ਹੋਇਆ ਹੈ ਇਸ ਦੇ ਲਈ ਔਰ ਪ੍ਰੋਪਰ ਸਾਰੇ ਇੰਤਜ਼ਾਮ ਨੇ। ਤਾਂ ਅ, ਇੱਧਰ ਮੈਂ ਅ, ਸਾਡੇ ਰਮੇਸ਼ ਕੁਮਾਰ ਮੱਟੂ ਜੀ ਖੜੇ ਹੈ, ਤਾਂ ਇਹਨਾਂ ਦਾ ਵੀ ਕਾਫੀ ਅ, ਯੋਗਦਾਨ ਰਹਿੰਦਾ ਗੋਨਿਆਣਾ ਮੰਡੀ ਦੀ ਸਮਾਜ ਸੇਵਾ ਦੇ ਵਿੱਚ। ਤਾਂ ਪ੍ਰਧਾਨ ਜੀ, ਜ- ਇੱਕ ਮੇਰੇ ਮਨ 'ਚ ਕੁਐਸਚਨ ਆ ਰਿਹਾ ਹੈ ਕਿ ਜੇ ਕੋਈ ਹੁਣ ਸੇਵਾ ਕਰਨੀ ਚਾਹਵੇ ਜਾਂ ਇਸ ਸੰਮਤੀ ਦੇ ਲਈ ਜਾਂ ਕਿਸੇ ਰੂਪ ਦੇ ਵਿੱਚ ਕਰ ਸਕਦਾ ਜੀ?
ਦੇਖੋ ਜੀ, ਮੈਂ ਪਹਿਲਾਂ ਤਾਂ ਸਵਾਮੀ ਵਿਵੇਕਾਨੰਦ ਸੇ ਮਾਨਵ ਸੇਵਾ ਸੰਮਤੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਉਹਨਾਂ ਨੂੰ ਮੈਂ ਪਰਮਾਤਮਾ ਮੂਹਰੇ ਬੇਨਤੀ ਕਰਦਾ ਵੀ ਜਿੰਨੇ ਵੀ ਉਹ ਮੈਂਬਰ ਆਹ ਸਾਡੇ ਹਸਪਤਾਲ ਵਿੱਚ ਸ਼ਾਮ ਨੂੰ ਰੋਟੀ ਖਵਾਉਂਦੇ ਹੈ ਜਿਹੜੇ ਮਰੀਜ਼ ਹੁੰਦੇ ਹੈ, ਸੁਬਾਹ ਚਾਹ ਤੇ ਬ੍ਰੈਡ ਦਿੰਦੇ ਹੈ।
ਹੂੰ ਹੂੰ ਹੂੰ
ਪਰ ਉਸ ਤੋਂ ਬਾਅਦ ਵੀ ਉਹਨਾਂ ਨੇ ਉੱਪਰ ਉੱਠ ਕੇ, ਜੇ ਕਿ ਇੱਕ ਮੰਡੀ ਦੀ ਲੋੜ ਸੀ,
ਹੂੰ
ਸਿਬਵਾਨ ਦੀ ਲੋੜ ਸੀ, ਅੰਤਿਮ ਯਾਤਰਾ ਵੈਨ ਦੀ ਲੋੜ ਸੀ, ਪ੍ਰਧਾਨ ਜੀ ਨੇ ਇਹ ਨਿਸ਼ਚਾ ਕੀਤਾ ਵੀ ਇਹ ਇਹ ਆਪਾਂ ਲਿਆ ਕੇ ਹਟਾਂਗੇ।
ਜੀ, ਹੂੰ
ਇਹਨਾਂ ਨੇ, ਸ਼੍ਰੀ ਗੋਬਿੰਦ ਰਾਮ ਜੀ ਨੇ ਪਹਿਲਾਂ ਮਾਨਵ ਸੇਵਾ ਸੰਮਤੀ ਨਾਲ ਮੀਟਿੰਗ ਕੀਤੀ, ਫਿਰ ਮੰਡੀ ਦੇ ਦਾਨੀ ਸੱਜਣਾ ਤੋਂ ਦਾਨ ਵੀ ਲਿੱਤਾ ਔਰ ਸਾਰਿਆਂ ਤੋਂ ਦਾਨ ਇਕੱਠਾ ਕਰਕੇ ਮੂਹਰੇ ਹੋ ਕੇ ਕੱਲੀ ਵੈਨ ਨਹੀਂ ਲਿਆਂਦੀ, ਵੈਨ ਦੇ ਨਾਲ ਇੱਕ ਡਰਾਈਵਰ ਵੀ ਰੱਖਿਆ, ਬਰੈਰ ਵੈਨ ਨੂੰ ਖੜਾ ਕਰਨ ਵਾਸਤੇ ਇੱਕ ਕਮਰਾ ਵੀ ਪਾਇਆ ਰਾਮ ਬਾਗ ਵਿੱਚ।
ਹੂੰ ਓਕੇ ਓਕੇ ਓਕੇ
ਔਰ ਜਿਹੜਾ ਤੁਸੀਂ ਦਾਨ ਦੀ ਗੱਲ ਕਰ ਰਹੇ ਹੋ, ਇਸ ਦੇ ਦਰਵਾਜ਼ੇ ਸਾਰੇ ਖੁੱਲੇ ਹੈ।
ਓਕੇ
ਕੋਈ ਵੀ ਬੰਦਾ ਇਸ ਸੰਸਥਾ ਨੂੰ ਇਸ ਵੈਨ ਦੇ ਹਿਸਾਬ ਨਾਲ ਜਾਂ ਵੈਨ ਦੇ ਵਾਸਤੇ ਕੋਈ ਦਾਨ ਦੇਣਾ ਚਾਹਵੇ, ਸਾਡੇ ਸੰਪਰਕ ਨੰਬਰ ਵੈਨ ਤੇ ਲਿਖੇ ਹੋਏ ਹੈ, ਉਹਨਾਂ ਨਾਲ ਸੰਪਰਕ ਕਰੋ, ਤੁਸੀਂ ਦਾਨ ਦੇ ਸਕਦੇ ਹੋ।
ਜੀ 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 ਜੀ, ਬਹੁਤ ਬਹੁਤ ਧੰਨਵਾਦ। ਤਾਂ ਇੱਥੇ ਸਾਡੇ ਮੱਕੜ ਸਾਹਿਬ ਹੈ, ਉਧਰ ਇੱਧਰ ਖੜੇ ਆ ਸਾਡੇ ਗੋਇਲ ਜੀ, ਔਰ ਇਹਨਾਂ ਨਾਲ ਗੱਲ ਕਰ ਲਾਂ ਤਾਂ ਪ੍ਰਧਾਨ ਜੀ ਖੜੇ ਆ, ਤਾਂ ਪ੍ਰਧਾਨ ਜੀ ਨਾਲ ਮੈਂ ਗੱਲ ਕਰਾਂ। ਪ੍ਰਧਾਨ ਜੀ, ਇੱਕ ਹੋਰ ਉਪਰਾਲਾ, ਚਲੋ ਬਹੁਤ ਵਧੀਆ ਗੱਲ ਹੈ ਕਿ ਮੈਂ ਤਾਂ ਕਹਿੰਦਾ ਇਹ ਇਹ ਉਪਰਾਲੇ ਤੁਹਾਨੂੰ ਮਤਲਬ ਲੰਬੀ ਉਮਰ ਬਖਸ਼ੇ ਕਿ ਤੁਸੀਂ ਇਸੇ ਤਰ੍ਹਾਂ ਹੀ ਕਰਦੇ ਰਹੋ। ਤਾਂ ਕੀ ਮੈਸੇਜ ਕੀ ਹੈ ਮਤਲਬ ਅੱਜ ਦਾ ਜੀ?
ਮੈਸੇਜ ਤਾਂ ਇਹੋ ਹੈ, ਲੋਕਾਂ ਦੀ ਲੋੜ ਮੁਤਾਬਕ ਅਸੀਂ ਸੇਵਾ ਦਾ ਅਹ, ਬੀੜਾ ਚੁੱਕਿਆ ਹੈ ਤੇ ਇਹ ਜਿਹੜੀ ਵੈਨ ਹੈ, ਨੋ ਪ੍ਰੋਫਿਟ ਨੋ ਲਾਸ ਤੇ ਚਲਾਈ ਜਾਊਗੀ।
ਹੂੰ ਜੀ।
ਤਾਂ ਜਿਸ ਕਿਸੇ ਨੂੰ ਵੀ ਲੋੜ ਹੋਵੇ, ਉਹ ਕੰਮ ਲੈ ਸਕਦਾ ਹੈ। ਦੂਜੀ ਗੱਲ ਬੇਨਤੀ ਇਹ ਹੈ, ਜੇਕਰ ਮੰਡੀ ਨੂੰ ਫੇਰ ਵੀ ਕਿਸੇ ਹੋਰ ਸੇਵਾ ਦੀ ਲੋੜ ਹੋਵੇਗੀ, ਉਹ ਸਾਨੂੰ ਸੁਝਾਅ ਦੇਣ, ਅਸੀਂ ਆਪਦੇ ਵਿੱਤ ਮੁਤਾਬਕ ਉਹ ਵੀ ਪ੍ਰਦਾਨ ਕਰਾਂਗੇ।
ਠੀਕ ਹੈ ਜੀ। ਤਾਂ ਮੈਂ ਦੋਸਤੋ ਫਿਰ ਇੱਕ ਵਾਰ ਜਿਹੜੀ ਜ਼ਰੂਰੀ ਸੂਚਨਾ ਹੈ ਉਹ ਜ਼ਰੂਰ ਦੇ ਦੇਵਾਂ ਕਿ ਸਵਾਮੀ ਵਿਵੇਕਾਨੰਦ ਮਾਨਵ ਸੇਵਾ ਸੰਮਤੀ ਰਜਿਸਟਰਡ ਗੋਨਿਆਣਾ ਮੰਡੀ, ਇੱਥੇ ਸੰਪਰਕ ਨੰਬਰ ਨੇ। ਇਸ ਵੀਡੀਓ ਨੂੰ ਮੈਂ ਫੇਰ ਕਹਦਾ ਕਿ ਕਮੈਂਟਸ ਕਰਨ ਵਾਲੇ ਔਰ ਮੇਰੇ ਵੀਰ ਦੇਖਣ ਵਾਲੇ ਨੂੰ ਨੈਗੇਟਿਵ ਨਾ ਲੈਣ। ਇੱਥੇ ਸਾਡਾ ਮੋਟਿਵ ਸਿਰਫ ਇੰਨਾ ਕੁ ਹੈ ਕਿ ਲੋਕਾਂ ਨੂੰ ਇਸ ਪ੍ਰਤੀ ਦੱਸਣਾ, ਹੋਰ ਸਾਡਾ ਇਸ ਸੇਵਾ ਸੰਮਤੀ ਦਾ ਜਾਂ ਮੇਰਾ ਹੋਰ ਕਿਸੇ ਦਾ ਕੋਈ ਵੀ ਇਸ ਵਿੱਚ ਮੋਟਿਵ ਨਹੀਂ ਹੈ। ਸਿਰਫ ਤੇ ਸਿਰਫ ਲੋਕਾਂ ਨੂੰ ਦੱਸਣਾ ਸੀ ਕਿ ਹਾਂ ਇਹ ਸਮੱਸਿਆ ਕਹਿ ਸਕਦਾ ਕਿ ਅਸੀਂ ਜਾਣਾ ਹਰੇਕ ਨੇ ਹੈ। ਤਾਂ ਇੱਥੇ ਸੰਪਰਕ ਨੰਬਰ ਲਿਖੇ ਹਨ, ਇਹਨਾਂ ਤੇ ਜਿਨ੍ਹਾਂ ਨੂੰ ਕੋਈ ਲੋੜ ਕਦੇ ਰੱਬ ਪਾਉਂਦਾ ਹੈ ਜਾਂ ਪੈਂਦੀ ਹੈ ਤਾਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਚੁਰਾਨਵੇਂ ਇੱਕ ਸੌ ਇਕਹੱਤਰ ਉਨਤਾਲੀ ਇੱਕ ਸੌ ਪੂਰਾ, ਫਿਰ ਮੈਂ ਬੋਲਦਾ ਚੁਰਾਨਵੇਂ ਇੱਕ ਸੌ ਇਕਹੱਤਰ ਉਨਤਾਲੀ ਇੱਕ ਸੌ ਪੂਰਾ। ਦੂਸਰਾ ਨੰਬਰ ਹੈ ਚੁਰਾਨਵੇਂ ਇੱਕ ਸੌ ਚੁਹੱਤਰ ਅਠਾਰਾਂ ਜ਼ੀਰੋ ਸਤਵੰਜਾ, ਅਠਾਨਵੇਂ ਇੱਕ ਸੌ ਅਠਤਾਲੀ ਜ਼ੀਰੋ ਨੱਬੇ ਚੌਵੀ, ਔਰ ਨਾਲ ਹੀ ਇੱਕ ਨੰਬਰ ਲਿਖਿਆ ਹੈ ਅਠਾਨਵੇਂ ਇੱਕ ਸੌ ਸੰਤਾਲੀ ਚੁਰਾਨਵੇਂ ਅੱਠ ਸੌ ਪੈਂਤੀ।
ਤਾਂ ਇਹ ਸਾਰੇ ਨੰਬਰ ਲਿਖੇ ਹਨ ਇਹਨਾਂ ਵੱਲੋਂ ਔਰ ਇਹ ਸੇਵਾ ਕੀਤੀ ਜਾ ਰਹੀ ਹੈ ਗੋਨਿਆਣਾ ਮੰਡੀ ਦੇ ਲਈ ਔਰ ਗੋਨਿਆਣਾ ਨਿਵਾਸੀਆਂ ਦੇ ਲਈ। ਬਹੁਤ ਹੀ ਮੈਂ ਕਹਿ ਸਕਦਾ ਉੱਤਮ ਸੇਵਾ ਹੈ ਜਿਹੜਾ ਸਵਾਮੀ ਵਿਵੇਕਾਨੰਦ ਸੇਵਾ ਸਮਿਤੀ, ਮਾਨਵ ਸੇਵਾ ਸੰਮਤੀ ਕਰ ਰਹੀ ਹੈ। ਤਾਂ ਇਹ ਬਿਲਕੁਲ ਅਹ, ਜਿਹੜੀ ਮੈਂ ਕਹਿ ਸਕਦਾ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਕੰਡਮ ਹੋ ਚੁੱਕੀ ਸੀ ਜਿਹੜਾ ਪਹਿਲੇ ਵੈਨ ਸੀ, ਤਾਂ ਇਹ ਬਿਲਕੁਲ ਫਰੈਸ਼ ਔਰ ਨਵੀਂ ਜਿਹੜੀ ਇੱਥੇ ਮੈਂ ਇੱਕ ਵਾਰ ਨਿਗਾਹ ਮਰਵਾ ਦਿਆਂ। ਬਹੁਤ ਵਧੀਆ ਅ, ਇੱਥੇ ਕੋਟ ਲਿਖਿਆ ਹੈ, ਨਰ ਸੇਵਾ ਨਾਰਾਇਣ ਸੇਵਾ, ਅੰਤਿਮ ਯਾਤਰਾ ਵੈਨ। ਤਾਂ ਸਵਾਮੀ ਵਿਵੇਕਾਨੰਦ ਜੀ ਦੀ ਨਾਲ ਤਸਵੀਰ ਵੀ ਲੱਗੀ ਹੈ ਔਰ ਸਵਾਮੀ ਵਿਵੇਕਾਨੰਦ ਜੀ ਬਾਰੇ ਵੀ ਸਾਰੇ ਹੀ ਜਾਣਦੇ ਹਨ। ਤਾਂ ਉਹਨਾਂ ਦੇ ਬਾਰੇ ਦੱਸਣਾ ਅ, ਮੇਰੇ ਸ਼ਬਦਾਂ ਦੇ ਅ, ਰੂਪ ਵਿੱਚ ਮੈਂ ਅਤਕਥਨੀ ਹੋਵੇਗੀ ਜੇ ਮੈਂ ਛੋਟੇ ਸ਼ਬਦਾਂ ਨਾਲ ਕੁਝ ਕਵਾਂ। ਤਾਂ ਨਰ ਸੇਵਾ ਨਾਰਾਇਣ ਸੇਵਾ ਇਹ ਇਹਨਾਂ ਦਾ ਮੋਟਿਵ ਹੈ ਔਰ ਮੋਟੋ ਹੈ ਔਰ ਇਹ ਇਹਨਾਂ ਦੀ ਇਹ ਇੱਥੇ ਵੈਨ ਉਪਲਬਧ ਹੈ ਅਤੇ ਇਸ ਲਈ ਇਹਨਾਂ ਦਾ ਸਵਾਮੀ ਵਿਵੇਕਾਨੰਦ ਸੇਵਾ ਸਮਿਤੀ ਦਾ ਸਾਰੀ ਗੋਨਿਆਣਾ ਮੰਡੀ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਧੰਨਵਾਦ ਜੀ।